ਜੋ ਸਾਡੇ ਇਲਾਕੇ ਦੇ ਵਿੱਚ ਪਿਛਲੇ ਸਮੇਂ ਹੜ੍ਹ ਆਏ, ਜਿਹਦੇ ਨਾਲ ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਔਰ ਉਹਨਾਂ ਫਸਲਾਂ ਦਾ ਜਿਹੜਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਜਿਹੜੀ ਹੁਣ ਫਸਲ ਬੀਜਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਸਾਡੇ ਕਿਸਾਨਾਂ ਜ਼ਿਮੀਂਦਾਰਾਂ ਨੂੰ ਮੁਫਤ ਜਿਹੜਾ ਬੀਜ ਵੰਡਣ ਦੀ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਸਰਕਾਰ ਨੇ ਸਾਡੇ ਕਿਸਾਨਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ, ਤੁਹਾਡੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਜੇ ਅੱਜ ਮੁਸੀਬਤ ਆਈ ਹੈ, ਇਸ ਮੁਸੀਬਤ ਦੇ ਵਿੱਚ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ। ਔਰ ਜੋ ਜੋ ਜਿਸ ਸਾਡੇ ਇਹਨਾਂ ਪਿੰਡਾਂ ਦੇ ਵਸਨੀਕਾਂ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਜਿਹੜਾ ਅਸੀਂ ਦਿੱਤਾ ਜਾ ਰਿਹਾ ਹੈ, ਚਾਹੇ ਫਸਲਾਂ ਦਾ ਹੈ, ਚਾਹੇ ਘਰਾਂ ਦਾ ਹੈ, ਚਾਹੇ ਪਸ਼ੂਆਂ ਦਾ ਹੈ, ਉਹ ਸਾਰਾ ਮੁਆਵਜ਼ਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਣਕ ਬੀਜਣ ਲਈ, ਜਿਹੜੀ ਨਵੀਂ ਫਸਲ ਬੀਜਣ ਲਈ ਜਿਹੜੇ ਲੋਕਾਂ ਨਾਲ, ਸਾਡੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਮੁਫਤ ਬੀਜ ਦਿੱਤਾ ਜਾਵੇਗਾ, ਉਹ ਬੀਜ ਵੰਡਣ ਦੀ ਸ਼ੁਰੂਆਤ ਜਿਹੜੀ ਕਰਵਾ ਦਿੱਤੀ ਗਈ ਹੈ। ਤਕਰੀਬਨ ਲਗਭਗ ਦਸ ਹਜ਼ਾਰ ਕੁਆਂਟਲ ਜਿਹੜਾ ਬੀਜ ਹੈ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਵੰਡਿਆ ਜਾਊਗਾ, ਸਾਡੇ ਕਿਸਾਨਾਂ ਨੂੰ ਬਿਲਕੁਲ ਮੁਫਤ ਦਿੱਤਾ ਜਾਊਗਾ ਤਾਂ ਕਿ ਉਹ ਜਿਹੜੀ ਫਸਲ ਹੈ ਆਪਦੀ, ਜਿਹੜੀ ਦੁਬਾਰਾ ਕਣਕ ਦੀ ਫਸਲ ਹੈ, ਉਹ ਬੀਜ ਸਕਣ। ਔਰ ਅਸੀਂ ਸਾਡੇ ਸਾਰੇ ਲੋਕਾਂ ਦੇ ਨਾਲ ਖੜ੍ਹੇ ਹਾਂ, ਚਾਹੇ ਪਹਿਲਾ ਦਿਨ ਸੀ ਜਦੋਂ ਪਾਣੀ ਆਇਆ, ਹੜ੍ਹ ਆਇਆ, ਉਸੇ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਅੱਗੇ ਵੀ ਜੋ ਵੀ ਲੋਕਾਂ ਨੂੰ ਕੋਈ ਮੁਸੀਬਤ ਆਊਗੀ, ਉਸ ਮੁਸੀਬਤ ਦਾ ਜਿਹੜਾ ਹੱਲ ਕਰਨ ਲਈ ਅਸੀਂ ਜਿਵੇਂ ਪਹਿਲਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਅੱਗੇ ਵੀ ਸੇਵਾ ਇਸੇ ਤਰ੍ਹਾਂ ਕਰਦੇ ਰਵਾਂਗੇ। ਮੈਂ ਵਿਸ਼ਵਾਸ ਦਿਵਾਉਣਾ ਲੋਕਾਂ ਨੂੰ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਸਾਡੇ ਤੱਕ ਪਹੁੰਚਾਓ, ਮੁਸ਼ਕਲ ਦਾ ਨਾਲ ਦੀ ਨਾਲ ਅਸੀਂ ਹੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀਰਬਲ ਸਿੰਘ, ਪਿੰਡ ਘੁਰਕਾ, ਸਰਪੰਚ ਹੈ ਮੌਜੂਦਾ। ਜੋ ਕਿ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਨਰਿੰਦਰਪਾਲ ਸਵਣਾ ਜੀ ਹੜ੍ਹ ਦੇ ਦੌਰਾਨ ਵੀ ਪੂਰੀ ਸਹਿਯੋਗ ਕੀਤਾ ਹੈ ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਉਹਨਾਂ ਦੇ ਨਾਲ ਅਸੀਂ ਵੀ ਮੰਨ ਕੇ ਚੱਲ ਸਾਰਾ ਰਲ ਮਿਲ ਕੇ ਬਹੁਤ ਮਿਹਨਤ ਕੀਤੀ ਹੈ ਤੇ ਸਾਰੇ ਪਿੰਡ ਨੇ ਵੀ ਸਹਿਯੋਗ ਦਿੱਤਾ ਹੈ। ਅੱਜ ਜਿਹੜਾ ਬੀਜ ਮੁਹੱਈਆ ਕਰਾ ਰਹੇ ਨੇ ਜਿਹੜਾ ਆਪਣੇ ਹੜ੍ਹ ਪ੍ਰਭਾਵਿਤ ਇਲਾਕੇ ਨੂੰ, ਤੇ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ ਹੈ। ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਬਹੁਤ ਬਹੁਤ ਮਿਹਰਬਾਨੀ ਹੈ। ਧੰਨਵਾਦ ਜੀ।
ਸਾਬਕਾ ਸਰਪੰਚ ਪਿੰਡ ਘੁਰਕਾ ਤੋਂ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਪਿਛਲੇ ਸਾਲ ਪਿਛਲੇ ਦਿਨੀ ਸਾਡੇ ਹੜ੍ਹ ਆਇਆ ਸੀ, ਜਿਹਦੇ ਲਾਇਕ ਸਾਨੂੰ ਵੀਹ ਹਜ਼ਾਰ ਰੁਪਈਆ ਇੱਕ ਏਕੜ ਦਾ ਮੁਆਵਜ਼ਾ ਦਿੱਤਾ ਗਿਆ ਹੈ। ਔਰ ਜੋ ਨਰਿੰਦਰ ਸਿੰਘ ਸਾਡੇ ਹਲਕੇ ਦੇ ਸੋਹਣਾ ਸਾਹਿਬ ਪਲ ਪਲ ਦੀ ਸਾਡੇ ਪਿੰਡ ਘੁਰਕੇ ਦੇ ਵਿੱਚ ਜਾ ਕੇ ਖਬਰ ਲੈਂਦੇ ਰਹੇ। ਪਾਣੀ ਬਹੁਤ ਸੀ, ਪੰਜ ਛੇ ਫੁੱਟ, ਪੰਜ ਛੇ ਫੁੱਟ ਪਾਣੀ ਦੇ ਵਿੱਚ ਜਾ ਕੇ ਕਿਸੇ ਦੀ ਹੈਲਪ ਕਰਨੀ ਉਹ ਵੱਡਾ ਇੱਕ ਅਹਿਸਾਨ ਹੈ।
ਅੱਜ ਜਿਹੜੀ ਸਾਡੀ ਹਾੜੀ ਦੀ ਫਸਲ ਹੈ, ਉਸ ਨੂੰ ਬੀਜਣ ਵਾਸਤੇ ਪੰਜਾਬ ਸਰਕਾਰ ਜਿਹੜਾ ਬੀਜ ਸਾਨੂੰ ਦੇ ਰਹੀ ਹੈ, ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਔਰ ਨਰਿੰਦਰ ਸਿੰਘ ਸੋਣਾ ਦਾ, MLA ਸਾਹਿਬ ਦਾ ਅਸੀਂ ਬਹੁਤ ਬਹੁਤ ਦੇ ਤਹਿ ਦਿਲੋਂ, ਜਿੰਨੇ ਵੀ ਘੁਰਕੇ ਵਾਲੇ ਆਏ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦੇ। ਇਹ ਸਾਡੇ ਸਾਥ ਹਨ, ਅਸੀਂ ਇਹਨਾਂ ਦਾ ਸਾਥ ਭਰਾਂਗੇ। ਜੋ ਸਰਕਾਰ ਵੱਲੋਂ ਜੋ ਖਾਣਾ ਫੀਡ ਇਸ ਨੇ ਆਪ ਜਾ ਕੇ ਉੱਥੇ ਪਹੁੰਚਾਈ ਹੈ, ਕਿਸੇ ਦੀ ਸਿਫਾਰਿਸ਼ ਤੇ ਨਹੀਂ। ਸੋਣਾ ਸਾਹਿਬ ਆਪ ਪਾਣੀ ਦੇ ਵਿੱਚ ਜਾ ਕੇ, ਇਹਨਾਂ ਜਾ ਕੇ ਫੀਡ ਜਿਹੜੀ ਹੈ ਜਾਂ ਕੋਈ ਰਾਸ਼ਨ ਹੈ, ਆਪ ਦੇ ਹੱਥੀਂ ਜਾ ਕੇ ਵੰਡਿਆ ਹੈ ਤੇ ਲੋਕਾਂ ਦੀ, ਗਰੀਬਾਂ ਦੀ ਹੈਲਪ ਕੀਤੀ ਹੈ। ਜੋ ਮਕਾਨ ਹੈ ਜਿਨ੍ਹਾਂ ਦੇ ਡਿੱਗੇ ਹੈ, ਉਹਨਾਂ ਨੂੰ ਮੁਆਵਜ਼ਾ ਪਹਿਲ ਦੇ ਆਧਾਰ ਤੇ MLA ਸਾਹਿਬ ਨੇ ਅਫਸਰਾਂ ਨੂੰ ਬੁਲਾ ਕੇ, ਮੀਟਿੰਗ ਕਰਕੇ ਪਹਿਲ ਦੇ ਆਧਾਰ ਕੇ ਜੋ ਬਾਰਡਰ ਤੇ ਨੁਕਸਾਨ ਹੋਇਆ ਹੈ, ਦਵਾਇਆ ਹੈ। ਅੱਜ ਵੀ ਉਹ ਸਾਡੇ ਸਾਥ ਖੜੇ ਹੈ। ਉਹ ਕਹਿੰਦੇ ਆ, ਵਿਸ਼ਵਾਸ ਦਿਵਾਉਂਦੇ ਆ, ਜੋ ਸਾਡਾ ਟਾਈਮ ਪਿਆ ਹੈ, ਜੋ ਬਾਰਡਰ ਤੇ ਮੁਸੀਬਤ ਆਏਗੀ, ਮੈਂ ਤੁਹਾਡੇ ਸਾਥ ਖੜਾ।